ਇੰਨਾ ਆਸਾਨ ਨਹੀਂ ਹੁੰਦਾ ਆਪਦੇ ਤਰੀਕੇ ਨਾਲ ਆਪਦੇ ਮੁਤਾਬਕ ਜ਼ਿੰਦਗੀ ਨੂੰ ਜਿਉਣਾ, ਕਿਉਂਕਿ ਜਦੋਂ ਤੁਸੀਂ ਆਪਦੇ ਮੁਤਾਬਕ ਜ਼ਿੰਦਗੀ ਜਿਉਣਾ ਸ਼ੁਰੂ ਕਰਦੇ ਹੋ ਨਾ, ਤਾਂ ਕਿਸੇ ਇੱਕ ਦੇ ਵਿਰਲੇ ਨੂੰ ਛੱਡ ਕੇ ਨਾ ਸਾਰੀ ਦੁਨੀਆ ਦੀਆਂ ਅੱਖਾਂ 'ਚ ਤੁਸੀਂ ਖੜਕਣ ਲੱਗ ਜਾਂਦੇ ਹੋ। ਇਹ ਕੋਈ ਸੌਖਾ ਨਹੀਂ ਹੈ। ਪਰ ਹਾਂ, ਜਿੱਦਣ ਤੁਸੀਂ ਆਪਦੇ ਤਰੀਕੇ ਨਾਲ ਆਪਦੇ ਲਈ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਹੋ ਨਾ, ਤੁਸੀਂ ਦੇਖਿਓ ਤੁਹਾਡਾ ਫੇਸ ਹੀ ਉਹ ਨਹੀਂ ਰਹਿਣਾ। ਇਹ ਲੋਕਾਂ ਨੇ ਆਪਾਂ ਨੂੰ ਸਰਟੀਫਿਕੇਟ ਥੋੜ੍ਹਾ ਦੇਣੇ ਆ। ਦਿੰਦੇ ਵੀ ਬਹੁਤ ਹੋਣਗੇ, ਪਰ ਉਹ ਸਰਟੀਫਿਕੇਟ ਆਪਦੇ ਘਰੇ ਰੱਖ ਲੈਂਦੇ ਆ, ਕਿਉਂਕਿ ਆਪਾਂ ਉਹਨਾਂ ਦੇ ਘਰੋਂ ਜਾ ਕੇ ਲੈ ਕੇ ਨਹੀਂ ਆਉਂਦੇ। ਹੁਣ ਇੱਕ ਪਰਸਨ ਆ, ਉਹਨੇ ਫੋਰ ਐਗਜ਼ਾਮਪਲ ਮੈਂ ਆ ਵੀਡੀਓ ਬਣਾ ਰਹੀ ਹਾਂ, ਇਹਦੇ 'ਚ ਸੌ ਬੰਦੇ ਦਾ ਕਮੈਂਟ ਆਏਗਾ, ਵੈਰੀ ਗੁੱਡ, ਵੈਰੀ ਨਾਈਸ, ਤੁਸੀਂ ਬਹੁਤ ਅੱਛਾ ਕਰ ਰਹੇ ਹੋ, ਤੁਸੀਂ ਵਧੀਆ ਵਿਚਾਰ ਬੋਲਦੇ ਹੋ। ਸੋ ਉਹਨਾਂ ਵਾਸਤੇ thank you. ਹੁਣ ਕੁਛ ਕੁ ਹੋਣਗੇ ਜਿਨ੍ਹਾਂ ਨੂੰ ਨਹੀਂ ਚੰਗਾ ਲੱਗੂਗਾ, ਹੁੰਦਾ ਹੈ ਨਾ ਇੱਦਾਂ। ਹੁਣ ਆਪਣੀ ਇਨਸਾਨਾਂ ਦੀ ਪ੍ਰੋਬਲਮ ਪਤਾ ਕੀ ਹੈ? ਆਪਾਂ ਉਹ ਸੌ ਕਮੈਂਟ ਛੱਡ ਕੇ ਨਾ ਉਹ ਇੱਕ ਕਮੈਂਟ 'ਤੇ ਬੜਾ ਧਿਆਨ ਦੇਵਾਂਗੇ। ਆਪਾਂ ਸੌ ਭੁੱਲ ਜਾਣੇ ਆ, ਸਿਰਫ ਇੱਕ ਯਾਦ ਰਹਿਣਾ, ਉਹਨੇ ਮੈਨੂੰ ਐਵੇਂ ਕਿਹਾ ਸੀ। ਜਦੋਂ ਮੈਂ ਸਟਾਰਟਿੰਗ 'ਚ ਐ ਸ਼ੁਰੂ ਕੀਤਾ ਸੀ ਨਾ ਵੀਡੀਓਜ਼, ਤਾਂ ਉਦੋਂ ਮੇਰੀ ਇਹ ਸਿਚੁਏਸ਼ਨ ਕਦੇ ਕਦੇ ਹੁੰਦੀ ਸੀ, ਪਰ ਐਕਚੁਅਲ 'ਚ ਹੁਣ ਬਿਲਕੁਲ ਸਮਾਂ ਬਦਲ ਗਿਆ, ਸੋਚ ਬਦਲ ਗਈ ਹੈ ਕਿ ਹਾਂ, ਅਗਰ ਸਾਡੇ ਦਿਨ 'ਚ ਚੌਵੀ ਘੰਟੇ ਹੈ, ਚੌਵੀ ਘੰਟੇ ਹੈਗੇ ਆ ਨਾ, ਚੌਵੀ ਘੰਟਿਆਂ ਦੇ ਵਿੱਚ ਤੇਈ ਘੰਟੇ ਸਾਡੇ ਬੜੇ ਸੋਹਣੇ ਲੰਘੇ। ਇੱਕ ਘੰਟੇ ਦੇ ਵਿੱਚ ਕੋਈ ਪਰਸਨ ਤੁਹਾਡੇ ਘਰ ਆਇਆ ਜਾਂ ਤੁਹਾਨੂੰ ਕਿਸੇ ਦਾ ਫੋਨ ਆਇਆ, ਉਹਨੇ ਤੁਹਾਨੂੰ ਮਾੜਾ ਚੰਗਾ ਬੋਲਤਾ, ਠੀਕ ਹੈ, ਤੁਸੀਂ ਕੀ ਕਰਦੇ ਹੋ? ਉਹ ਇੱਕ ਘੰਟਾ ਜਿਹੜਾ ਚੌਵੀ ਘੰਟੇ ਤੁਸੀਂ ਵਧੀਆ ਸਪੈਂਡ ਕੀਤੇ ਸੀ, ਉਹਦੇ 'ਚ ਇੱਕ ਘੰਟਾ ਜਿਹੜਾ ਤੁਹਾਨੂੰ ਫੋਨ ਆਇਆ ਨਾ, ਤੁਸੀਂ ਕੀ ਕਰਦੇ ਹੋ? ਅਗਲੇ ਦਿਨ ਦੇ ਜਿਹੜੇ ਚੌਵੀ ਦੇ ਚੌਵੀ ਘੰਟੇ ਆ ਨਾ, ਪਿਛਲੇ ਇੱਕ ਘੰਟੇ ਦੇ ਵਿੱਚ ਜਿਹੜਾ ਤੁਹਾਨੂੰ ਦੋ ਮਿੰਟ ਫੋਨ ਆਇਆ ਜਾਂ ਕਿਸੇ ਨੇ ਤੁਹਾਨੂੰ ਟੋਟ ਮਾਰਿਆ, ਉਹਦੇ ਪਿੱਛੇ ਅਸੀਂ ਬਰਬਾਦ ਕਰ ਦਿੰਦੇ ਹਾਂ। ਐਵੇਂ ਹੀ ਕਰਦੇ ਆ ਨਾ। ਸੋ ਮੇਰਾ ਇਹ ਗੱਲ ਕਹਿਣ ਦਾ ਮਤਲਬ ਸਿਰਫ ਇਹੀ ਸੀਗਾ ਕਿ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਆਪਦੀਆਂ ਪ੍ਰੋਬਲਮਸ ਤੋਂ ਬਹੁਤ ਘੱਟ ਦੁਖੀ ਹਾਂ। ਆਪਾਂ ਨੂੰ ਕੋਈ ਵੱਡੀਆਂ ਮੁਸ਼ਕਲਾਂ ਨਹੀਂ ਹੈਗੀਆਂ। ਜੋ ਹੁਣ ਦਾ ਦੌਰ ਚੱਲ ਰਿਹਾ, ਮੈਨੂੰ ਲੱਗਦਾ ਤੁਸੀਂ ਵੀ ਸਹਿਮਤ ਹੋਵੋਗੇ, ਲੇਡੀਜ਼ ਨੂੰ ਕੋਈ ਵੱਡੀ ਪ੍ਰੋਬਲਮ ਨਹੀਂ ਆ ਰਹੀ। ਉਹ ਜ਼ਿਆਦਾ ਥਿੰਕਿੰਗ, ਓਵਰ ਥਿੰਕਿੰਗ ਕਰਦੀਆਂ ਸਿਰਫ ਇਹਨਾਂ ਚੀਜ਼ਾਂ 'ਤੇ। ਉਹਨੇ ਮੈਨੂੰ ਆ ਕੇ ਆ ਟੋਟ ਮਾਰਿਆ ਤੇ ਉਹ ਸਾਰਾ ਦਿਨ ਫੈਡ ਅਪ ਰਹਿੰਦੀ ਆ। ਆਪਦੇ ਬੱਚਿਆਂ 'ਤੇ ਉਹ ਗੁੱਸਾ ਨਿਕਲ ਜਾਂਦਾ ਹੈ, ਹਸਬੈਂਡ 'ਤੇ, ਆਪਾਂ ਪੂਰੀ ਫੈਮਿਲੀ ਡਿਸਟਰਬ ਕਰ ਲੈਂਦੇ, ਚਾਹੇ ਉਹ ਕੋਈ ਮੇਲ ਆ ਜਾਂ ਫੀਮੇਲ ਆ। ਅਕਸਰ ਹੀ ਇੱਦਾਂ ਹੁੰਦਾ ਆ। ਸੋ ਮੈਂ ਐਂਡ 'ਤੇ ਇਹੀ ਕਹਿਣਾ ਚਾਹੂੰਗੀ ਕਿ ਤੁਹਾਡੀ ਤੁਹਾਡਾ ਪੀਸ, ਤੁਹਾਡੀ ਸੁੱਖ ਸ਼ਾਂਤੀ ਤੁਹਾਡੇ ਹੱਥ 'ਚ ਆ। ਇਹ ਆਪਾਂ ਇਹ ਵਾਲੇ ਸਰਟੀਫਿਕੇਟ ਕਿਸੇ ਨੂੰ ਨਾ ਦਈਏ। ਇਹ ਖੁਸ਼ੀਆਂ ਦੀਆਂ ਚਾਬੀਆਂ ਅਸੀਂ ਆਪਦੇ ਕੋਲ ਹੀ ਰੱਖੀਏ ਤਾਂ ਅਸੀਂ ਖੁਸ਼ ਰਵਾਂਗੇ। ਤੇ ਜਦੋਂ ਅਸੀਂ ਇਹ ਖੁਸ਼ੀਆਂ ਦੀਆਂ ਚਾਬੀਆਂ ਕਿਸੇ ਹੋਰ ਦੇ ਹੱਥਾਂ 'ਚ ਦੇ ਦਿੰਨੇ ਆ ਨਾ, ਲੈ ਸਾਂਭ ਕੇ ਰੱਖੀਂ, ਉਹ ਅਕਸਰ ਹੀ ਗਵਾ ਦਿੰਦੇ ਆ। ਫਿਰ ਜਦੋਂ ਪੁੱਛੋਗੇ ਤੁਸੀਂ ਐਵੇਂ ਕਿਉਂ ਕਿਹਾ, ਉਹ ਤੁਹਾਨੂੰ ਕਹਿਣਗੇ ਤੁਹਾਡੇ ਖੁਸ਼ੀਆਂ ਦੀ ਚਾਬੀ ਸਾਡੇ ਹੱਥੋਂ ਗਵਾਚ ਗਈ ਸੀ। ਸੋ ਉਮੀਦ ਆ ਵਿਚਾਰ ਤੁਹਾਨੂੰ ਚੰਗੇ ਲੱਗਣਗੇ। ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। Thank you, bye bye.